ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ S P G commando ਬਾਰੇ, ਜੋ ਭਾਰਤ ਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਕਰਦੇ ਹਨ। S P G ਦਾ ਪੂਰਾ ਨਾਮ ਹੈ special protection group, ਯਾਨੀ ਕਿ ਵਿਸ਼ੇਸ਼ ਸੁਰੱਖਿਆ ਦਲ। ਇੰਦਰਾ ਗਾਂਧੀ ਦੇ ਸਮੇਂ ਤੱਕ ਪ੍ਰਧਾਨ ਮੰਤਰੀ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਦਿੱਲੀ ਪੁਲਿਸ ਦੀ ਸੀ, ਪਰ ਅਕਤੂਬਰ ਉੱਨੀ ਸੌ ਚੁਰਾਸੀ ਵਿੱਚ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਦਿੱਲੀ ਪੁਲਿਸ ਦੇ ਦੋ ਜਵਾਨਾਂ ਸਤਵੰਤ ਸਿੰਘ ਅਤੇ ਬੇਅੰਤ ਸਿੰਘ ਦੁਆਰਾ ਕੀਤੀ ਗਈ ਹੱਤਿਆ ਦੇ ਬਾਅਦ ਉੱਨੀ ਸੌ ਪਚਾਸੀ ਵਿੱਚ S P G ਦੀ ਸਥਾਪਨਾ ਕੀਤੀ ਗਈ, ਜਿਸ ਦਾ ਮਕਸਦ ਸੀ ਪ੍ਰਧਾਨ ਮੰਤਰੀ ਦੀ ਉੱਚ ਸਤਰ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ। ਦੋ ਹਜ਼ਾਰ ਉੱਨੀ ਤੋਂ ਪਹਿਲਾਂ ਤੱਕ S P G ਪ੍ਰਧਾਨ ਮੰਤਰੀ ਅਤੇ ਉਸ ਦੇ ਪਰਿਵਾਰ ਨੂੰ ਪ੍ਰਧਾਨ ਮੰਤਰੀ ਦੇ ਅਹੁਦਾ ਛੱਡਣ ਤੋਂ ਬਾਅਦ ਦਸ ਸਾਲ ਤੱਕ ਸੁਰੱਖਿਆ ਦਿੰਦੀ ਸੀ, ਪਰ ਦੋ ਹਜ਼ਾਰ ਉੱਨੀ ਵਿੱਚ ਇੱਕ ਕਾਨੂੰਨ ਪਾਸ ਕਰਕੇ ਇਸ ਦਾ ਕੰਮ ਸਿਰਫ ਪ੍ਰਧਾਨ ਮੰਤਰੀ ਨੂੰ ਸੁਰੱਖਿਆ ਪ੍ਰਦਾਨ ਕਰਨ ਤੱਕ ਸੀਮਤ ਕਰ ਦਿੱਤਾ ਗਿਆ। S P G ਪ੍ਰਧਾਨ ਮੰਤਰੀ ਦੀ ਘਰ, ਦਫ਼ਤਰ, ਘਰੇਲੂ ਅਤੇ ਵਿਦੇਸ਼ੀ ਯਾਤਰਾ ਸਮੇਂ ਸੁਰੱਖਿਆ ਪ੍ਰਦਾਨ ਕਰਦੀ ਹੈ। ਪ੍ਰਧਾਨ ਮੰਤਰੀ ਦੇ ਕਾਫਲੇ ਨੇ ਜਿਸ ਰਸਤੇ ਤੋਂ ਜਾਣਾ ਹੁੰਦਾ ਹੈ, S P G ਉਹ ਪੂਰਾ ਰਸਤਾ ਚੈੱਕ ਕਰਦੀ ਹੈ ਅਤੇ ਇਸ ਕੋਲ ਅਧਿਕਾਰ ਹੈ ਕਿ ਇਹ ਲੋਕਲ ਪੁਲਿਸ ਨੂੰ ਉਸ ਰਸਤੇ 'ਤੇ ਤਾਇਨਾਤ ਹੋਣ ਲਈ ਕਹਿ ਸਕਦੀ ਹੈ। ਜੇ ਕਿਸੇ ਜਗ੍ਹਾ 'ਤੇ ਪ੍ਰਧਾਨ ਮੰਤਰੀ ਦੀ ਰੈਲੀ ਹੈ ਤਾਂ ਇਹ ਕੁਝ ਦਿਨ ਪਹਿਲਾਂ ਹੀ ਉੱਥੇ ਸੁਰੱਖਿਆ ਚੈੱਕ ਕਰਕੇ ਉੱਚੀਆਂ ਜਗ੍ਹਾਵਾਂ 'ਤੇ ਸਨਾਈਪਰ ਵੀ ਤਾਇਨਾਤ ਕਰਦੀ ਹੈ, ਤਾਂ ਜੋ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। S P G ਦੀ ਇੱਕ ਖੁਫੀਆ ਬਲੂ ਬੁੱਕ ਹੈ, ਜਿਸ ਵਿੱਚ ਪ੍ਰਧਾਨ ਮੰਤਰੀ ਦੀ ਸੁਰੱਖਿਆ ਬਾਰੇ ਹਰ ਇੱਕ ਰੂਲ ਲਿਖਿਆ ਹੋਇਆ ਹੈ। ਹੁਣ ਗੱਲ ਕਰਦੇ ਹਾਂ S P G ਦੀ ਭਰਤੀ ਪ੍ਰਕਿਰਿਆ ਬਾਰੇ। S P G ਦੇ ਕਮਾਂਡੋ ਸਿੱਧੇ ਭਰਤੀ ਨਹੀਂ ਹੁੰਦੇ। ਇਹਨਾਂ ਨੂੰ ਭਾਰਤ ਦੇ ਕੇਂਦਰੀ ਹਥਿਆਰਬੰਦ ਬਲਾਂ ਵਿੱਚੋਂ ਚੁਣਿਆ ਜਾਂਦਾ ਹੈ ਤੇ ਇਹ ਟ੍ਰੇਨਿੰਗ ਪੂਰੀ ਕਰਨ ਪਿੱਛੋਂ ਪੰਜ ਸਾਲ S P G ਵਿੱਚ ਰਹਿੰਦੇ ਹਨ। ਇਹ ਪੰਜ ਸਾਲ ਦਾ ਸਮਾਂ ਜ਼ਰੂਰਤ ਅਨੁਸਾਰ ਵਧਾਇਆ ਵੀ ਜਾ ਸਕਦਾ ਹੈ। ਹੁਣ ਗੱਲ ਕਰਦੇ ਹਾਂ S P G ਦੀ ਟ੍ਰੇਨਿੰਗ ਬਾਰੇ। S P G commando ਦੀ ਟ੍ਰੇਨਿੰਗ ਬਹੁਤ ਹੀ ਮੁਸ਼ਕਿਲ ਹੁੰਦੀ ਹੈ। ਇਹਨਾਂ ਨੂੰ ਹਰ ਸੰਭਾਵੀ ਖਤਰੇ ਦੇ ਲਈ ਤਿਆਰ ਕੀਤਾ ਜਾਂਦਾ ਹੈ। ਇਹਨਾਂ ਨੂੰ ਵੱਖ-ਵੱਖ ਮਾਰਸ਼ਲ ਆਰਟਸ ਜਿਵੇਂ ਜੂਡੋ, ਕਰਾਟੇ ਅਤੇ ਕੁੰਗ ਫੂ ਦੀ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਸਰੀਰਕ ਪੱਖੋਂ ਮਜ਼ਬੂਤ ਬਣਾਇਆ ਜਾਂਦਾ ਹੈ। ਇਹਨਾਂ ਨੂੰ ਪਿਸਟਲ, ਰਾਈਫਲ, ਮਸ਼ੀਨ ਗਨ ਅਤੇ ਸਨਾਈਪਰ ਰਾਈਫਲ, ਮਤਲਬ ਹਰ ਤਰ੍ਹਾਂ ਦੇ ਹਥਿਆਰ ਚਲਾਉਣ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਰੀਰਕ ਪੱਖ ਦੇ ਨਾਲ-ਨਾਲ ਇਹਨਾਂ ਨੂੰ ਮਨੋਵਿਗਿਆਨਕ ਸਿਖਲਾਈ ਵੀ ਦਿੱਤੀ ਜਾਂਦੀ ਹੈ, ਤਾਂ ਜੋ ਲੜਾਈ ਜਾਂ ਐਮਰਜੈਂਸੀ ਸਥਿਤੀ ਦੇ ਦਬਾਅ ਵਿੱਚ ਵੀ ਇਹ ਸਹੀ ਫੈਸਲਾ ਲੈ ਸਕਣ ਤੇ ਡਰਨ ਨਾ। S P G commando ਨੂੰ ਕਈ ਵਾਰ ਵਿਦੇਸ਼ੀ ਸੁਰੱਖਿਆ ਏਜੰਸੀਆਂ ਜਿਵੇਂ ਇਜ਼ਰਾਈਲ ਦੀ ਮੋਸਾਦ ਕੋਲ ਟ੍ਰੇਨਿੰਗ ਲਈ ਭੇਜਿਆ ਜਾਂਦਾ ਹੈ, ਤਾਂ ਜੋ ਇਹ ਨਵੀਆਂ ਸੁਰੱਖਿਆ ਤਕਨੀਕਾਂ ਸਿੱਖ ਸਕਣ। S P G ਕੋਲ ਅਤਿ ਆਧੁਨਿਕ ਹਥਿਆਰ ਹੁੰਦੇ ਹਨ। ਇਹਨਾਂ ਵਿੱਚੋਂ ਇੱਕ ਹੈ ਫਿਨ ਹਰਸਟਾਲ ਐਫ ਦੋ ਹਜ਼ਾਰ, ਜੋ ਕਿ ਇੱਕ ਮਿੰਟ ਵਿੱਚ ਅੱਠ ਸੌ ਪੰਜਾਹ ਗੋਲੀਆਂ ਦਾਗ ਸਕਦੀ ਹੈ। ਇਹ ਸਾਈਜ਼ ਵਿੱਚ ਛੋਟੀ ਅਤੇ ਬਹੁਤ ਹਲਕੀ ਗਨ ਹੈ। ਇਹ ਹੈ ਐਫ ਐਨ ਪੀ ਨੱਬੇ, ਜੋ ਕਿ ਛੋਟੀ ਪਰ ਬਹੁਤ ਹੀ ਪਾਵਰਫੁਲ ਗਨ ਹੈ। ਇਹ ਇੱਕ ਮਿੰਟ ਵਿੱਚ ਗਿਆਰਾਂ ਸੌ ਗੋਲੀਆਂ ਦਾਗ ਸਕਦੀ ਹੈ।
S P G commando ਨੂੰ ਇੱਕ ਨੋਨ ਡਿਸਕਲੋਜ਼ਰ ਐਗਰੀਮੈਂਟ, ਮਤਲਬ ਕੋਈ ਵੀ ਖੁਲਾਸਾ ਨਾ ਕਰਨ ਦੇ ਸਮਝੌਤੇ ਦੀ ਪਾਲਣਾ ਕਰਨੀ ਪੈਂਦੀ ਹੈ। ਡਿਊਟੀ ਦੌਰਾਨ ਅਤੇ ਰਿਟਾਇਰ ਹੋਣ ਤੋਂ ਬਾਅਦ ਵੀ ਇਹ ਕਮਾਂਡੋ ਆਪਣੇ ਕਿਸੇ ਆਪਰੇਸ਼ਨ, ਮਿਸ਼ਨ ਜਾਂ ਪ੍ਰਧਾਨ ਮੰਤਰੀ ਦੀ ਸੁਰੱਖਿਆ ਡਿਟੇਲ ਨੂੰ ਕਿਸੇ ਨਾਲ ਵੀ ਸ਼ੇਅਰ ਨਹੀਂ ਕਰ ਸਕਦੇ। ਇਸ ਸਮਝੌਤੇ ਦੀ ਉਲੰਘਣਾ ਕਰਨ ਤੇ ਉਹਨਾਂ ਨੂੰ ਕੈਦ ਅਤੇ ਭਾਰੀ ਜੁਰਮਾਨਾ ਹੋ ਸਕਦਾ ਹੈ। ਅੱਜ ਦੇ ਲਈ ਇੰਨਾ ਹੀ। ਦੇਖਣ ਦੇ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।